ਹੁਣ ਤੱਕ ਇਹੋ ਸਮਝਿਆ ਜਾਂਦਾ ਰਿਹਾ ਹੈ ਕਿ ਪਲਾਸਟਿਕ ਨਾਲੋਂ ਕੱਚ ਦੀਆਂ ਬੋਤਲਾਂ ਵੱਧ ਚੰਗੀਆਂ ਹੁੰਦੀਆਂ ਨੇ, ਪਰ ਇਹ ਇੱਕ ਅਧੂਰਾ ਸੱਚ ਹੈ। ਕੱਚ ਦੀਆਂ ਬੋਤਲਾਂ 'ਚ ਵੀ ਪਲਾਸਟਿਕ ਦੇ ਸੂਖਮ ਕਣ ਹੁੰਦੇ ਹਨ, ਜੋ ਸਰੀਰ ਨੂੰ ਨੁਕਸਾਨ ਪਹੁੰਚਾਉਂਦੇ ਹਨ। ਫਰਾਂਸ ਦੀ ਫੂਡ ਸੇਫਟੀ ਏਜੰਸੀ ANSES ਵੱਲੋਂ ਹਾਲ ਹੀ ਵਿੱਚ ਜਾਰੀ ਕੀਤੀ ਗਈ ਰਿਪੋਰਟ ਅਨੁਸਾਰ ਕੋਲਡ ਡਰਿੰਕਸ, ਆਈਸ ਟੀ ਜਾਂ ਬੀਅਰ ਆਦਿ ਦੀਆਂ ਕੱਚ ਦੀਆਂ ਬੋਤਲਾਂ 'ਚ ਪ੍ਰਤੀ ਲੀਟਰ ਔਸਤ 100 ਮਾਈਕਰੋਪਲਾਸਟਿਕ ਕਣ ਹੁੰਦੇ ਹਨ। ਇਹ ਮਾਤਰਾ ਪਲਾਸਟਿਕ ਜਾਂ ਕਿਸੇ ਹੋਰ ਧਾਤ ਦੀਆਂ ਬਣੀਆਂ ਬੋਤਲਾਂ ਨਾਲੋਂ 50 ਗੁਣਾ ਵੱਧ ਹੈ। ਬੀਅਰ ਦੀਆਂ ਬੋਤਲਾਂ 'ਚ ਸਭ ਤੋਂ ਵੱਧ ਪਲਾਸਟਿਕ ਕਣ ਹੁੰਦੇ ਹਨ। ਦੂਜੇ ਨੰਬਰ ਤੇ ਨਿੰਬੂ ਪਾਣੀ ਜਾਂ ਕੋਲਡ ਡਰਿੰਕਸ ਦੀਆਂ ਬੋਤਲਾਂ ਆਉਂਦੀਆਂ ਨੇ। ਹਾਲਾਂਕਿ ਪਾਣੀ ਤੇ ਸੋਡੇ 'ਚ ਇਹਨਾਂ ਦੀ ਮਾਤਰਾ ਘੱਟ ਹੁੰਦੀ ਹੈ। ਰਿਪੋਰਟ ਅਨੁਸਾਰ ਕੱਚ ਦੀਆਂ ਬੋਤਲਾਂ 'ਚ 4.5 ਕਣ ਪ੍ਰਤੀ ਲੀਟਰ ਤੇ ਪਲਾਸਟਿਕ ਦੀਆਂ ਬੋਤਲਾਂ 'ਚ 1.6 ਕਣ ਪ੍ਰਤੀ ਲੀਟਰ ਮਾਈਕਰੋਪਲਾਸਟਿਕ ਕਣ ਹੁੰਦੇ ਹਨ। ਇਸ ਦੀ ਮੁੱਖ ਵਜ੍ਹਾ ਬੋਤਲ ਦੇ ਢੱਕਣ ਹੁੰਦੇ ਹਨ, ਕਿਉਂਕਿ ਡਰਿੰਕਸ 'ਚ ਮਿਲੇ ਜ਼ਿਆਦਾਤਰ ਮਾਈਕਰੋਪਲਾਸਟਿਕ ਕਣ ਢੱਕਣ ਦੇ ਰੰਗ ਨਾਲ ਮੇਲ ਖਾਂਦੇ ਹਨ। ਮਾਈਕਰੋਪਲਾਸਟਿਕ ਕਣਾਂ 'ਚ ਰਸਾਇਣ ਹੁੰਦਾ ਹੈ, ਜਿਸ ਕਾਰਨ ਮਨੁੱਖ ਨੂੰ ਗੰਭੀਰ ਬਿਮਾਰੀਆਂ ਹੋ ਸਕਦੀਆਂ ਹਨ, ਜਿਨ੍ਹਾਂ 'ਚ ਕੈਂਸਰ, ਇਮਿਊਨ ਸਿਸਟਮ ਤੇ ਹਾਰਮੋਨਸ ਦੀ ਗੜਬੜੀ ਆਦਿ ਸ਼ਾਮਲ ਹਨ।